ਉਪਕਾਰ ਤੇਰੇ ਦੀ ਲੋੜ ਮੈਨੂੰ, ਤੂੰ ਸਭ ਤੇ ਰਹਿਮਤ ਕਰਦਾ ਏਂ। ਕੋਈ ਖਾਲੀ ਜਾਂਦਾ ਨਾ ਤੱਕਿਆ, ਤੂੰ ਸਭ ਦੀਆਂ ਝੋਲੀਆਂ ਭਰਦਾ ਏਂ। ਇੱਕ ਕਲਮ ਬਖਸ਼ ਦੇ ਐਸੀ ਤੂੰ, ਜੋ ਹਰ ਇੱਕ ਦਿਲ ਵਿੱਚ ਵਸ ਜਾਵੇ। ਨਾ ਐਸਾ ਬੋਲ ਲਿਖਾਵੀਂ ਤੂੰ, ਜੋ ਦੋ ਪਲ ਦੇ ਵਿੱਚ ਘਸ ਜਾਵੇ। ਦੁਨੀਆਦਾਰੀ ਨੂੰ ਫੋਲ ਸਕਾਂ, ਸੱਚ ਲਿਖਣੇ ਦਾ ਬਲ ਤੂੰ ਦੇਵੀਂ। ਜਿਹਨੂੰ ਸੁਣ ਕੇ ਰੂਹ ਕੰਬ ਜਾਵੇ, ਮਿਹਨਤ ਨੂੰ ਫਲ ਵੀ ਤੂੰ ਦੇਵੀਂ। ਹਰ ਗੀਤ ਲਿਖਾਵੀਂ ਐਸਾ ਜੋ ਹਰ ਇੱਕ ਦੀ ਰੂਹ ਨਾਲ ਖਹਿ ਜਾਵੇ। ਸੱਚ ਲਿਖਣ ਵਾਲਿਆਂ ਸ਼ਾਇਰਾਂ ਵਿੱਚ ਨਾਂ ਜੱਸੇ ਦਾ ਵੀ ਰਹਿ ਜਾਵੇ, ਨਾਂ ਜੱਸੇ ਦਾ ਵੀ ਰਹਿ ਜਾਵੇ।